ਮੈਮ, ਅੱਜ door to door ਕਰ ਰਹੇ ਹੋ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਬਹੁਤ ਵਧੀਆ ਮਿਲ ਰਿਹਾ ਜੀ, ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰੇ, ਕਿੰਨੇ ਉਹਦੇ ਨਾਲ ਵਧੀਆ ਮਿਲ ਰਹੇ ਨੇ ਜੀ ਸਾਰੇ।
ਕੀ ਲੱਗਦਾ ਜੀ ਆਪਾਂ ਨੂੰ ਪਾਰਟੀ ਦਾ?
ਪਾਰਟੀ
ਸਾਥ ਮਿਲ ਰਿਹਾ ਪੂਰਾ?
ਪਾਰਟੀ ਬਹੁਤ ਵਧੀਆ ਚੱਲ ਰਹੀ ਹੈ ਜੀ। ਪਾਰਟੀ ਦੀ ਗੱਲ ਕਰ ਰਹੇ ਹੋ ਨਾ?
ਨਹੀਂ, ਪਾਰਟੀ ਦੇ ਨਾਲ ਕਿੰਨਾ ਸਹਿਯੋਗ ਮਿਲ ਰਿਹਾ ਹੁਣ, ਲੋਕੀ ਕਿੰਨੇ ਜੁੜ ਰਹੇ ਨੇ ਨਾਲ?
ਬਹੁਤ ਜੁੜ ਰਹੇ ਨੇ, ਪੂਰੀ mohali ਜੁੜੀ ਹੋਈ ਹੈ ਜੀ।
ਜਾ ਰਹੇ ਹੋ, ਫਰਕ ਪੈ ਰਿਹਾ? ਕੀ ਲੱਗਦਾ ਜੀ ਫਿਰ ਆਉਣ ਵਾਲੀ ਪਾਰਟੀ ਆਪਣੀ ਹੋਏਗੀ?
ਆਪਣੀ ਹੋਏਗੀ ਹੰਡਰਡ ਪਰਸੈਂਟ।
ਅੱਛਾ ਜੀ।
ਜੀ, ਵਿਕਾਸ ਜਿੱਤੇਗਾ, ਵਿਕਾਸ ਜਿੱਤੇਗਾ।
ਕੀ ਕੀ ਮੁੱਦੇ ਰਹਿਣਗੇ ਆਪਣੇ mohali 'ਚ?
mohali ਵਿੱਚ ਦੇਖੋ ਜੀ, ਜੋ ਅਸੀਂ ਪਹਿਲਾਂ ਕੀਤੇ ਸੀ ਵਾਅਦੇ, ਉਹ ਅਸੀਂ ਪੂਰੇ ਕਰਕੇ ਆਪਣਾ ਰਿਪੋਰਟ ਕਾਰਡ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ ਅਤੇ ਹੁਣ ਅਸੀਂ ਜੋ ਵਾਅਦੇ ਕਰਾਂਗੇ ਹੰਡਰਡ ਪਰਸੈਂਟ ਪੂਰੇ ਕਰਾਂਗੇ। ਸਾਡਾ ਮੇਨ ਹੈ ਕਿ ਬੱਚਿਆਂ ਨੂੰ ਇੰਪਲਾਈਮੈਂਟ ਅਤੇ ਇੱਥੇ ਇੰਡਸਟਰੀ ਆਵੇ, ਬੱਚਿਆਂ ਨੂੰ ਇੰਪਲਾਈਮੈਂਟ ਮਿਲੇ, ਉਹ ਸਾਡਾ ਮੇਨ ਮੁੱਦਾ ਹੈ ਜੀ।
door to door ਜਾ ਰਹੇ ਹੋ ਜੀ, ਕੁਝ ਮੰਗਾਂ ਰੱਖਦੇ ਹੋਣੇ ਪਹਿਲੇ?
ਨਹੀਂ, ਜ਼ਿਆਦਾ ਕੋਈ ਇੰਨਾ ਜ਼ਿਆਦਾ ਨਹੀਂ ਹੈਗੀਆਂ, ਬਸ ਇਹ ਥੋੜ੍ਹੀ ਬਹੁਤੀ ਹੁੰਦੀ ਹੈ ਜੀ, ਜਿਵੇਂ ਪ੍ਰੂਨਿੰਗ ਦੀ ਹੈ ਜਿਹੜੀ ਅਸੀਂ ਨਹੀਂ ਕਰ ਸਕਦੇ ਕਿਉਂਕਿ ਥੋੜ੍ਹਾ ਟਰੀ ਬਹੁਤ ਲੰਮੇ ਹੋ ਗਏ ਆ ਨਾ, ਜਿਵੇਂ ਉਹਨਾਂ ਦੀ ਕਟਿੰਗ ਦਾ ਹੈ ਕਿ ਥੋੜ੍ਹਾ ਛੋਟੇ ਕੀਤੇ ਜਾਣ।
ਜਿਵੇਂ ਪੁਰਾਣੇ ਕੰਮ ਰੁਕੇ ਹੋਏ ਨੇ, ਉਹਨਾਂ ਦੀ ਮੰਗ ਤਾਂ ਰੱਖਦੇ ਹੋਣੇ ਨਾ ਨਵੇਂ?
ਪੁਰਾਣੇ ਕੰਮ ਨਹੀਂ ਰੁਕੇ, ਸਭ ਚੱਲ ਰਿਹਾ, ਸਭ ਚੱਲ ਰਿਹਾ, ਹਰ ਫੇਸ 'ਚ ਕੰਮ ਚੱਲ ਰਿਹਾ। ਜਿੰਨਾ ਉਹਨਾਂ ਨੇ ਉਹਨਾਂ ਦੇ ਦਸ ਸਾਲ, ਸਾਡੇ ਦਸ ਮਹੀਨੇ, ਤੁਸੀਂ ਕੰਪੇਅਰ ਕਰਕੇ ਦੇਖ ਲਓ।
ਟਾਈਮ ਬਹੁਤ ਥੋੜ੍ਹਾ ਰਹਿ ਗਿਆ ਜੀ, ਦੋ ਕੁ ਦਿਨ ਦਾ ਹੀ ਰਹਿ ਗਿਆ ਬਸ।
ਨਹੀਂ ਜੀ, ਦੋ ਦਿਨਾਂ 'ਚ ਵੀ ਬਹੁ ਸਭ ਹਰ ਸਾਰਾ mohali ਕਲੀਅਰ ਕਰ ਲਿਆ ਜੀ ਅਸੀਂ, ਸਾਰੇ mohali ਨੂੰ door to door ਅਸੀਂ ਕੰਮ ਕਰ ਦਿੱਤਾ।
ਪੂਰਾ ਸਾਥ ਮਿਲ ਰਿਹਾ ਜੀ?
ਪੂਰਾ ਜੀ, ਪੂਰਾ ਹੰਡਰਡ ਪਰਸੈਂਟ।
ਵਿਕਾਸ ਦੇ ਨਾਂ ਤੇ ਵੋਟਾਂ।
ਲੋਕੀ ਭੱਜ ਭੱਜ ਕੇ ਆਪਣਾ ਦੱਸ ਰਹੇ ਨੇ ਕਿ ਹਾਂ ਕੰਮ ਕੰਮ ਬੋਲਦੇ ਆ, ਕੰਮ ਬੋਲਦੇ ਨੇ। ਉਹ ਸਾਨੂੰ ਕਹਿ ਰਹੇ ਨੇ ਅਸੀਂ ਵੋਟ ਨਾ ਮੰਗੋ ਸਾਡੇ ਤੋਂ, ਤੁਹਾਡੇ ਕੰਮ ਬੋਲਦੇ ਨੇ।
ਤੁਸੀਂ ਕਹਿਣਾ ਚਾਹੁੰਦੇ ਹੋ ਜੀ ਕੁਝ ਬੋਲੋ।
ਹਾਂਜੀ, ਵਿ- ਵਿਕਾਸ ਦੇ ਨਾਂ ਤੇ ਅਸੀਂ ਵੋਟਾਂ ਮੰਗ ਰਹੇ ਹਾਂ ਕਿ ਇੰਨਾ ਵਿਕਾਸ ਹੋ ਰਿਹਾ, sidhu ਸਾਹਿਬ ਨੇ ਕੋਈ ਕਸਰ ਨਹੀਂ ਜੀ ਛੱਡੀ, ਅਰਬਾਂ ਰੁਪਇਆ ਆਪਣੇ mohali ਵਾਸਤੇ ਲੈ ਕੇ ਆਏ ਹੈ ਅਤੇ ਅਸੀਂ ਜ਼ੋਰ ਸ਼ੋਰ ਨਾਲ sidhu ਸਾਹਿਬ ਦੇ ਨਾਲ ਹੈ ਜੀ ਅਤੇ sidhu ਸਾਹਿਬ ਨੂੰ ਪੂਰੇ ਮਾਰਜਨ ਨਾਲ ਜਿਤਾਵਾਂਗੇ ਪਹਿਲਾਂ ਨਾਲੋਂ।
ਹੈਲੋ ਜੀ।
ਜੋ ਵੀ ਅਧੂਰੇ ਕੰਮ ਰਹਿੰਦੇ ਨੇ ਜੀ, ਪੂਰੇ ਹੋਣਗੇ ਜਾਣ ਵਾਲੀ ਸਰਕਾਰ?
ਬਿਲਕੁਲ ਹੋਣਗੇ ਜੀ, ਹੋਣਗੇ ਜੀ।
ਹਾਂਜੀ, ਹਾਂਜੀ,
Thank you.